ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ, ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰੇ ਖੁਸ਼ ਰਹੋ ਤੁਸੀਂ ਆਪਦੇ ਪਰਿਵਾਰਾਂ ਵਿੱਚ ਤੇ ਘਰ ਬੈਠੇ ਹੋਏ ਆਪਣੇ ਲੋਕ ਗੀਤ, ਲੋਕ ਬੋਲੀਆਂ ਨੂੰ ਤੁਸੀਂ ਸੁਣਦੇ ਰਹੋ। ਅ, ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਤੁਹਾਡੇ ਸਾਹਮਣੇ ਗਾਉਣ ਲੱਗੇ ਆ ਜੀ। ਕੁੜੀ ਦੇ ਵਿਆਹ ਦਾ ਸੁਹਾਗ ਆ। ਹੁਣੇ ਹੀ ਆਂਟੀ ਜੀ ਨਾਲ ਗੱਲਾਂ ਬਾਤਾਂ ਹੁੰਦੀਆਂ ਪਈਆਂ ਸੀ। ਅ, ਇਹ ਵੀ ਦੱਸਦੇ ਪਏ ਸੀ ਕਿ ਮੈਂ ਵੀ ਲੋਕ ਗੀਤ ਬਹੁਤ ਗਾਏ ਆ ਆਪਦੇ ਸਮੇਂ ਦੇ ਵਿੱਚ। ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ ਜੀ, ਫਿਰ ਆਪਾਂ ਤੁਹਾਨੂੰ ਗੀਤ ਸੁਣਾਵਾਂਗੇ। ਤਾਂ ਦੱਸੋ ਆਂਟੀ ਜੀ ਵੀ ਅ, ਤੁਸੀਂ ਵੀ ਇਹ ਉਹ ਸਮੇਂ ਨੂੰ ਹੰਢਾਇਆ ਹੋਣਾ ਹੈ ਵੀ ਜਦੋਂ ਸਾਰੇ ਵਿਆਹਾਂ ਦੇ ਵਿੱਚ ਆਪਾਂ ਲੋਕ ਗੀਤ ਗਾਉਂਦੇ ਹੁੰਦੇ ਸੀ।
ਹਾਂ ਪਵਨ, ਇਹ ਚੀਜ਼ਾਂ ਜਦੋਂ ਵਿਆਹ ਤੋਂ ਪਹਿਲਾਂ ਲੋਕਾਂ ਨੇ ਘਰਾਂ 'ਚ ਗੀਤਾਂ 'ਤੇ ਬਹਾਉਣਾ, ਤਾਂ ਅਸੀਂ ਆਪਦੀ ਮੰਮੀ ਹੁਣਾਂ ਦੇ ਨਾਲ ਜਾਣਾ, ਉਹਨਾਂ ਨੂੰ ਦੇਖ ਕੇ ਫਿਰ ਅਸੀਂ ਉਹ ਵੀ ਗੀਤ ਰਿਪੀਟ ਕਰਨੇ।
ਹਾਂਜੀ। ਹਾਂਜੀ।
ਤਾਂ ਅਸੀਂ ਹੌਲੀ ਹੌਲੀ ਇਹ ਚੀਜ਼ਾਂ ਦੇਖੀਆਂ, ਕਿਉਂਕਿ ਉਦੋਂ ਫੋਨ ਨਹੀਂ ਸੀ ਹੁੰਦੇ ਹੈ ਨਾ, ਬਿਨਾਂ ਫੋਨਾਂ ਤੋਂ ਸਾਰੀਆਂ ਚੀਜ਼ਾਂ, ਕੋਈ ਵੀਡੀਓ ਨਹੀਂ ਸੀ ਹੁੰਦੀ।
ਹਾਂਜੀ। ਹਾਂਜੀ, ਤੇ ਮੈਨੂੰ ਲੱਗਦਾ ਵੀ ਤਿਆਰ ਹੋਣ ਤੇ ਵੀ ਇੰਨਾ ਸਮਾਂ ਨਹੀਂ ਲੱਗਦਾ ਸੀ।
ਤਾਂ ਨਹੀਂ ਨਹੀਂ, ਸਿੰਪਲ ਉਦੋਂ ਵੀਰਪਾਲ, ਹੁਣ ਤਾਂ ਹਰ ਇੱਕ ਵਿਆਹ 'ਤੇ ਨਵਾਂ ਸੂਟ ਹੁੰਦਾ।
ਹੁਣ ਤਾਂ ਸਾਰਾ। ਹਾਂਜੀ।
ਜਦੋਂ ਅਸੀਂ ਛੋਟੇ ਸੀਗੇ, ਮੇਰੀ ਏਜ ਹੋ ਗਈ ਆ ਫੋਰਟੀ ਨਾਈਨ ਹੈ ਨਾ, ਤਾਂ ਅਸੀਂ ਛੋਟੇ ਸੀ ਤਾਂ ਉਦੋਂ ਛੇਆਂ ਮਹੀਨਿਆਂ ਤੋਂ ਕੱਪੜੇ ਬਣਾ ਕੇ ਦਿੰਦੇ ਹੁੰਦੇ ਸੀ ਘਰ ਦੇ ਹੈ ਨਾ, ਤਾਂ ਉਹੀ ਕੱਪੜੇ ਹੁੰਦੇ ਸੀਗੇ।
ਹਾਂਜੀ। ਦਿੰਦੇ ਹੁੰਦੇ ਸੀ, ਹਾਂਜੀ।
ਤਾਂ ਪਰ ਫਿਰ ਵੀ ਬਹੁਤ ਚਾਅ ਹੁੰਦਾ ਸੀਗਾ ਵੀ ਆਪਾਂ ਵਿਆਹ 'ਤੇ ਜਾਣਾ ਹੈ ਨਾ।
ਹਾਂਜੀ।
ਤਾਂ
ਜਿਵੇਂ ਮੇਰੀਆਂ ਵੀ ਅਕਸਰ ਹੀ ਜੀ ਅ, ਮੇਰੇ ਦਾਦੀ ਹੁਣਾਂ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਸੀ।
ਹਾਂ,
ਉਦੋਂ ਸਮਾਂ ਹੁੰਦਾ ਸੀ ਕਿ ਲੋਕ ਇਹਨਾਂ ਚੀਜ਼ਾਂ ਨੂੰ ਬਹੁਤ ਮਾਣਦੇ ਸੀ, ਹੈ ਨਾ।
ਮਾਣਦੇ ਸੀਗੇ, ਹਾਂ,
ਲੋਕਾਂ ਦਾ ਜਿਵੇਂ ਤਿਆਰ ਹੋਣਾ, ਹੈ ਨਾ, ਇਹਨਾਂ ਚੀਜ਼ਾਂ 'ਤੇ ਘੱਟ ਧਿਆਨ ਹੁੰਦਾ ਸੀ।
ਧਿਆਨ ਹੁੰਦਾ ਸੀ।
ਉਹਨਾਂ ਨੂੰ ਹੁੰਦਾ ਸੀ ਨੱਚੀਏ, ਗਾਈਏ, ਰਸਮਾਂ ਕਰੀਏ, ਸਭ ਤੋਂ ਵੱਡੀ ਗੱਲ।
ਕਰੀ ਹੁਣ। ਹਾਂ, ਮੈਂ ਹੁਣ ਜਿਵੇਂ ਇਹਨਾਂ ਨੂੰ ਆਪਦੇ ਬੱਚਿਆਂ ਨੂੰ ਵੀ ਦੱਸਦੀ ਹੁੰਦੀ ਹਾਂ, ਮੈਂ ਕਿਹਾ ਅੱਜ ਤੋਂ ਜਿਵੇਂ ਵੀ ਤੀਹ ਕੁ ਸਾਲ ਪਹਿਲਾਂ ਦਾ ਜਿਹੜਾ ਅਸੀਂ ਟਾਈਮ ਦੇਖਿਆ, ਤੀਹ ਪੈਂਤੀ ਸਾਲ ਪਹਿਲਾਂ, ਤਾਂ ਉਦੋਂ ਜਿਵੇਂ ਵਿਆਹ ਹੁੰਦੇ ਸੀਗੇ ਤਾਂ ਇੰਨੇ ਖਰਚੇ ਨਹੀਂ ਹੁੰਦੇ ਸੀ ਵਿਆਹਾਂ ਦੇ, ਹੈ ਨਾ, ਸਿੰਪਲ ਸਾਰਾ ਕੁਛ ਹੁੰਦਾ ਸੀ।
ਹਾਂਜੀ। ਹਾਂਜੀ। ਹਾਂਜੀ, ਹਾਂ, ਸਾਦਾ ਹੁੰਦਾ ਸੀ।
ਤਾਂ ਜੰਨ ਜਾਣੀ, ਤਾਂ ਉਦੋਂ ਬੁੜੀਆਂ ਬਰਾਤ ਨਹੀਂ ਜਾਂਦੀਆਂ ਸੀ, ਘਰਾਂ 'ਚ ਵਿਆਹ ਹੁੰਦੇ ਸੀ।
ਹਾਂਜੀ, ਜਾਂਦੀਆਂ ਸੀ। ਹਾਂਜੀ।
ਜੰਨ ਨੂੰ ਤੋਰ ਕੇ ਫਿਰ ਬਹੁਤ ਮਗਰੋਂ ਗਿੱਧਾ ਪਾਉਣਾ, ਬੋਲੀਆਂ ਪਾਉਣੀਆਂ।
ਗਿੱਧਾ ਪੈਂਦਾ, ਹਾਂ, ਹਾਂਜੀ।
ਤਾਂ ਫਿਰ ਜਦੋਂ ਅਸੀਂ ਛੋਟੇ ਹੁੰਦੇ ਸੀ ਤੇ ਉਹ ਗਿੱਧੇ ਤੋਂ ਬਾਅਦ ਜਦੋਂ ਉਹਨਾਂ ਨੇ ਉਹ ਮਿੱਠਾ ਵੰਡਣਾ, ਉਹ ਮਿੱਠਾ ਲੈਣ ਦੀ ਬਹੁਤ ਖੁਸ਼ੀ ਹੁੰਦੀ ਸੀਗੀ।
ਹਾਂਜੀ। ਹਾਂਜੀ, ਇੱਕ ਮੈਂ ਹੋਰ ਮੈਨੂੰ ਗੱਲ ਚੇਤੇ ਆ ਗਈ ਜੀ। ਸਾਡਾ ਜਿਹੜਾ ਬਚਪਨ ਆ, ਅਸੀਂ ਇਹ ਬਚਪਨ ਆਪਦਾ ਵੇਖਿਆ ਕਿ ਅਸੀਂ ਵੀ ਬਚਪਨ ਦੇ ਵਿੱਚ ਕੋਈ ਬਰਾਤ ਨਹੀਂ ਗਏ, ਹਨਾ।
ਹਾਂ, ਵੇਖਿਆ, ਹਾਂ ਹਾਂ,
ਬਾਅਦ ਚ ਆਉਂਦੇ ਤਾਂ ਆਂਟੀ ਤੁਹਾਨੂੰ ਯਾਦ ਹੋਊਗਾ ਕਿ ਸਾਧ ਸਾਧਨੀ ਬਣ ਕੇ ਜਾਂਦੇ ਹੁੰਦੇ ਸੀਗੇ।
ਜਾਂਦੇ ਸੀ। ਹਾਂ, ਜਦੋਂ ਮੇਰਾ ਬ੍ਰਦਰ ਦਾ ਵਿਆਹ ਸੀ ਤਾਂ ਮੇਰੀ ਮਾਮੀ ਜੀ ਹੋਣੀ, ਜਿਵੇਂ ਮੇਰੇ ਚਾਰ ਮਾਮਾ ਜੀ ਆ ਹੈ ਨਾ, ਤਾਂ ਤਿੰਨ ਮੰਮੀ ਦੀ ਮਾਸੀ ਜੀ ਦੇ ਬੇਟੇ ਸੀ, ਸਾਰੀ ਬਹੁਤ ਫੈਮਿਲੀ ਸੀਗੀ।
ਹਾਂਜੀ। ਹਾਂਜੀ।
ਤਾਂ ਪਹਿਲਾਂ ਤਾਂ ਉਹਨਾਂ ਨੇ ਜਾਗੋ ਚੱਕੀ, ਬਹੁਤ ਗਿੱਧਾ ਪਾਇਆ, ਫਿਰ ਉਹ ਸਾਧ ਸਾਧਣੀ ਬਣੀਆਂ, ਬਹੁਤ ਉਦੋਂ ਮਜ਼ਾ ਆਇਆ ਸੀ।
ਬਣੇ, ਹਾਂਜੀ।
ਹੁਣ ਉਹ ਚੀਜ਼ਾਂ ਖਤਮ ਹੋ ਗਈਆਂ, ਅਲੋਪ ਹੋ ਗਈਆਂ।
ਵਧੀਆ ਹੁੰਦਾ। ਹਾਂਜੀ, ਤੇ ਇੱਕ ਹੋਰ ਚੀਜ਼ ਹੁੰਦੀ ਸੀਗੀ, ਅ, ਚਲੋ ਹੁਣ ਗੱਲਾਂ 'ਚ ਕਰ ਹੀ ਦਿੰਦੇ ਆ ਕਿ ਜਦੋਂ ਆਪਾਂ ਕਿਸੇ ਪਿੰਡ ਵਿਆਹ ਜਾਂਦੇ ਸੀ ਤਾਂ ਆਪਾਂ ਜਿਹੜੇ ਪਿੰਡੋਂ ਵਿਆਹ ਹੁੰਦੇ, ਜੇ ਆਪਾਂ ਨੂੰ ਲੱਗਦਾ ਸੀ ਵੀ ਆਪਣੇ ਪਿੰਡ ਦੀਆਂ ਕੁੜੀਆਂ ਉਸ ਪਿੰਡ ਵਿਆਹੀਆਂ ਹੋਈਆਂ, ਤਾਂ ਉਹਨਾਂ ਦੇ ਘਰੇ ਰੋਟੀ ਦੇਣ ਜਾਂਦੇ ਹੁੰਦੇ ਸੀ।
ਹਾਂ, ਕੁੜੀਆਂ ਪੈਂਦਾ, ਹਾਂ ਹਾਂ, ਜ਼ਰੂਰ। ਉਹ ਕਹਿੰਦੇ ਸੀ ਪਰੋਸਾ ਲੈ ਕੇ ਜਾਣਾ, ਲੈ ਕੇ ਜਾਣਾ, ਸਾਰੇ ਘਰਾਂ 'ਚ ਜਾਣਾ, ਨਾਲੇ ਉਹਨਾਂ ਦੇ ਘਰੇ ਗਿੱਧਾ ਪਾ ਕੇ ਆਉਣਾ ਹੈ ਨਾ, ਅਤੇ ਗੀਤ ਗਾਉਂਦੀਆਂ ਜਾਣਾ, ਅਤੇ ਉੱਥੇ ਫਿਰ ਗਿੱਧਾ ਪਾ ਕੇ ਆਉਣਾ, ਨਾਲੇ ਉਹਨਾਂ ਦੇ ਘਰੇ ਪਰੋਸਾ ਦੇ ਕੇ ਆਉਣਾ।
ਹਾਂ, ਵੀ ਸਾਡੀ ਭਰੋਸਾ ਲੈ ਕੇ ਜਾਣਾ ਆ। ਹਾਂਜੀ। ਹਾਂਜੀ। ਹਾਂਜੀ, ਅੱਜ ਕੱਲ੍ਹ ਸਾਰੀਆਂ ਜਿਹੜੀਆਂ ਅ, ਮਾਵਾਂ ਭੈਣਾਂ ਏ, ਸਾਰੇ ਬਰਾਤ ਚਲੇ ਜਾਂਦੇ ਆ ਤੇ ਇਹ ਕਿੰਨਾ ਕੁਛ ਖਤਮ ਹੋ ਗਿਆ ਜੀ।
ਹਾਂ ਹਾਂ, ਚਲੇ ਜਾਂਦੇ ਆ। ਹਾਂ, ਖਤਮ ਹੋ ਗਿਆ, ਉਹ ਚੀਜ਼ਾਂ ਖਤਮ ਹੋ ਗਈਆਂ।
ਹਾਂਜੀ, ਬਿਲਕੁਲ ਹੀ ਖਤਮ ਹੋ ਗਿਆ। ਪਰ ਅੱਜ ਵੀ ਜਦੋਂ ਉਸ ਸਮੇਂ ਬਾਰੇ ਗੱਲਾਂ ਕਰਦੇ ਹਾਂ ਤਾਂ ਉਹਨਾਂ ਚੀਜ਼ਾਂ ਨੂੰ ਆਪਾਂ ਮਹਿਸੂਸ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਚੀਜ਼ਾਂ ਨੂੰ ਹੰਢਾਇਆ ਏ।
ਹਾਂ
ਸਾਡੇ ਤੋਂ ਵੱਧ ਆਂਟੀ ਹੋਣਾਂ ਨੇ ਹੰਢਾਇਆ ਏ।
ਤਾਂ ਮਹਿਸੂਸ ਤਾਂ ਅਸੀਂ ਵੀ ਬਹੁਤ ਕਰਦੇ ਹਾਂ, ਕਿਉਂਕਿ ਸਾਡਾ ਬਚਪਨ ਇਵੇਂ ਦਾ ਹੀ ਸੀਗਾ, ਜਿਹੜਾ ਆਮ ਜੇ ਬੱਚਿਆਂ ਦਾ ਬਚਪਨ ਹੁੰਦਾ ਕਿ ਪਿੰਡ ਵਿੱਚ ਖੇਡਣਾ ਹਨਾ, ਰਿਸ਼ਤੇਦਾਰੀਆਂ ਵਿੱਚ ਜਾਣਾ, ਨਾਨਕਿਆਂ ਦੇ ਜਾਣਾ। ਅੱਜ ਕੱਲ੍ਹ ਤਾਂ ਜਿਹੜਾ ਬੱਚਿਆਂ ਦਾ ਸਾਰਾ ਬਚਪਨ ਆ, ਮੈਨੂੰ ਲੱਗਦਾ ਕਿ ਫੋਨਾਂ ਨੇ ਤੇ ਗੇਮਾਂ ਨੇ ਖੋਹ ਲਿਆ ਏ।
ਫੋਨਾਂ 'ਚ ਖਤ ਹਾਂ ਖਤਮ ਹੋ ਗਿਆ। ਹਾਂ।
ਹਾਂਜੀ, ਘਰ ਤੋਂ ਬਾਹਰ ਬੱਚੇ ਨਿਕਲਦੇ ਨਹੀਂ। ਸੋ ਇੱਕ ਹੁਣ ਪਿਆਰਾ ਜਿਹਾ ਸੁਹਾਗ ਹੈ ਜੀ ਕੁੜੀ ਦੇ ਵਿਆਹ ਦਾ, ਉਹ ਤੁਹਾਨੂੰ ਸੁਣਾਵਾਂਗੇ। ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ, ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਧਰਮੀ ਤਾਂ ਨੀਵਿਆਂ। ਬਾਬਲ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ, ਇਸ ਬਾਬਲ ਦੀ ਕੰਨਿਆ ਕਵਾਰੀ, ਬਾਬਲ ਧਰਮੀ ਤਾਂ ਨੀਵਿਆਂ। ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ।
ਵੀਡੀਓ
ਕੱਟ ਦੋ ਜਗਦੀਪ,
ਵਿੱਚੋਂ ਵੀ।
ਕੋਈ ਨਾ।